ਮੰਤਰੀਆਂ ਨੂੰ ਵੀ ਮਿਲ ਚੁੱਕੇ, MLA ਸਾਹਿਬ ਨੂੰ ਮਿਲ ਚੁੱਕੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ, ਲੇਕਿਨ ਅੱਜ ਤੱਕ ਜਿਹੜਾ ਵਿਸ਼ਵਾਸ ਦਵਾਇਆ ਉਹ ਸਾਡਾ ਕੋਈ ਵੀ ਕੰਮ ਪੂਰਾ ਨਹੀਂ ਹੋਇਆ ਹੈਗਾ।
ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈਗਾ, ਮੈਨੂੰ ਜਦ ਮਰਜ਼ੀ ਪੁੱਛ ਲਓ ਵੀ ਗੱਲ ਸੱਚੀ ਕਿ ਝੂਠੀ। ਜੇ ਗੱਲ ਝੂਠੀ ਤਾਂ 20 ਬੰਦਿਆਂ ਨੇ ਕਹੂਗਾ ਝੂਠੀ ਗੱਲ ਹੈ, ਉਹ ਮੇਰੀ ਕੰਮ ਨਾ ਫੜਾਓ।
ਮਾਹੀ ਆਏ ਦਿਨ ਭਗਵੰਤ ਮਾਨ ਸਰਕਾਰ ਤੇ ਕੁਝ ਨਾ ਕੁਝ ਐਲੀਗੇਸ਼ਨ ਲੱਗਦੇ ਨੇ। ਪਤਾ ਨਹੀਂ ਤਾਂ ਵਾਅਦੇ ਜ਼ਿਆਦਾ ਕੀਤੇ ਗਏ ਤੇ ਪਤਾ ਨਹੀਂ 5 ਸਾਲ ਘੱਟ ਪੈ ਗਏ, ਜੋ ਉਹਨਾਂ ਵਾਅਦਿਆਂ ਦਾ ਹਜੇ ਤੱਕ ਉਹਨਾਂ ਨੂੰ ਇੰਪਲੀਮੈਂਟ ਦੇ ਵਿੱਚ ਨਹੀਂ ਲਿਆਂਦਾ ਗਿਆ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਆਏ ਦਿਨ ਕੋਈ ਨਾ ਕੋਈ ਇੱਕ ਨਵਾਂ ਮੁੱਦਾ ਹੁੰਦਾ ਜਿਸ ਦੇ ਵਿੱਚ ਝੂਠੇ ਵਾਅਦੇ ਤੇ ਝੂਠੇ ਦਾਅਵਿਆਂ ਦੀ ਗੱਲ ਕੀਤੀ ਜਾਂਦੀ ਹੈ। ਅੱਜ ਫਿਰ ਮੇਰੇ ਨਾਲ ਇੱਕ ਟੀਮ ਹੈ ਜੋ ਆਪਣਾ ਦੁੱਖ ਲੈ ਕੇ ਆਈ ਹੈ, ਜਿਨ੍ਹਾਂ ਨੂੰ ਮੈਂ ਕਹੂੰਗੀ ਨੰਬਰਦਾਰ। ਜਿੰਨਾ ਸੁਣਨ ਦੇ ਵਿੱਚ ਇਹ ਸ਼ਬਦ ਸਾਰਿਆਂ ਨੂੰ ਸੋਹਣਾ ਲੱਗਦਾ ਹੈ, ਜਿਨ੍ਹਾਂ ਨੂੰ ਲੱਗਦਾ ਕਿ ਲੰਬੜਦਾਰ ਕਹਾਉਣਾ ਹੀ ਇੱਕ ਬੜਾ ਹੀ ਵੱਡਾ ਰਸੂਖ ਹੈ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ ਉਹਨਾਂ ਦੇ ਨਾਲ ਮੈਂ ਗੱਲਬਾਤ ਕਰਵਾਉਂਗੀ ਕਿ ਕੀ ਉਹ ਕਹਿਣਾ ਚਾਹੁੰਦੇ ਨੇ ਭਗਵੰਤ ਮਾਨ ਸਰਕਾਰ ਨੂੰ, ਉਹਨਾਂ ਨੇ ਕੀ ਗੁਹਾਰ ਲਗਾਈ ਹੈ। ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਰ, ਕੀ ਮੰਗਾਂ ਨੇ ਤੁਹਾਡੀਆਂ, ਕੀ ਰੋਸ ਤੁਸੀਂ ਕਰ ਰਹੇ ਹੋ ਭਗਵੰਤ ਮਾਨ ਸਰਕਾਰ?
ਮੈਂ ਜਰਨੈਲ ਸਿੰਘ ਝਰਮਣੀ, ਪ੍ਰਧਾਨ ਨੰਬਰਦਾਰ ਯੂਨੀਅਨ ਪੰਜਾਬ। ਮੈਡਮ, ਸਾਡੀ ਮੰਗਾਂ ਇਹ ਹੈ ਜੀ, ਸਾਡੀ ਨਾ ਜਦੋਂ ਪੰਜਾਬ ਸਰਕਾਰ ਬਣੀ ਸੀ, ਇਹਨਾਂ ਨੇ ਸਾਡੇ ਨਾਲ ਲੰਬੜਦਾਰਾਂ ਨਾਲ ਕੁਝ ਵਾਅਦੇ ਕੀਤੇ ਸੀਗੇ। ਇਹਨਾਂ ਨੇ ਇੱਕ ਤਾਂ ਸਾਡੇ ਨਾਲ ਜੱਦੀ ਪੁਸ਼ਤੀ ਦਾ ਵਾਅਦਾ ਕੀਤਾ ਸੀ, ਇੱਕ ਸਾਡਾ ਮਾਨ ਭੱਤਾ ਵਧਾਉਣ ਦਾ ਵਾਅਦਾ ਕੀਤਾ ਸੀ, ਲੇਕਿਨ ਅੱਜ 4 ਸਾਲ ਦੇ ਲਗਭਗ ਹੋ ਗਏ, ਸਾਡਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ। ਸੋ ਇਸ ਲਈ ਅਸੀਂ ਸਰਕਾਰ ਨੂੰ ਪਹਿਲੇ ਵੀ ਕਾਫੀ ਵਾਰੀ ਅਪੀਲ ਕਰ ਚੁੱਕੇ ਹਾਂ ਤੇ ਮੰਗ ਪੱਤਰ ਵੀ ਕਾਫੀ ਦੇ ਚੁੱਕੇ ਹਾਂ। ਅਸੀਂ ਮੰਤਰੀਆਂ ਨੂੰ ਵੀ ਮਿਲ ਚੁੱਕੇ, MLA ਸਾਹਿਬ ਨੂੰ ਮਿਲ ਚੁੱਕੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ, ਲੇਕਿਨ ਅੱਜ ਤੱਕ ਜਿਹੜਾ ਵਿਸ਼ਵਾਸ ਦਵਾਇਆ ਉਹ ਸਾਡਾ ਕੋਈ ਵੀ ਕੰਮ ਪੂਰਾ ਨਹੀਂ ਹੋਇਆ ਹੈਗਾ।
ਸਰ, ਕਿੰਨਾ ਮਾਲ ਭੱਤਾ ਕਿੰਨਾ ਦਿੱਤਾ?
ਸਾਨੂੰ ਹੁਣ ਤਾਂ 1500 ਰੁਪਏ ਮਿਲਦਾ ਮੈਡਮ ਮਾਨ ਭੱਤਾ।
1500।
ਹਾਂਜੀ ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਮਤਲਬ ਇੱਕ ਜੇਕਰ ਆਪਾਂ ਪੀਅਨ ਦੀ ਵੀ ਗੱਲ ਕਰ ਲਈਏ, ਇੱਕ ਦਿਹਾੜੀ ਵਾਲੇ ਦੀ ਵੀ ਗੱਲ ਕਰ ਲਈਏ, ਉਹਦੀ ਵੀ 400 ਰੁਪਏ ਦਿਹਾੜੀ ਹੈ ਮਿਨੀਮਮ ਆਪਾਂ ਗੱਲ ਕਰੀਏ, ਤੇ ਤੁਸੀਂ 1500 ਰੁਪਇਆ ਮਹੀਨੇ ਦਾ ਤੁਸੀਂ ਫਿਰ ਮੈਨੇਜ ਕਿਵੇਂ ਕਰਦੇ ਹੋ?
ਨਹੀਂ ਚਲੋ ਮੈਡਮ, ਐਦਾਂ ਗੱਲ ਦੇਖੋ, ਅਸੀਂ ਮਾਨ ਭੱਤੇ ਨੇ ਸਰਕਾਰ ਤੋਂ ਅਸੀਂ ਇਹ ਸਮਝਦੇ ਵੀ ਸਰਕਾਰ ਇਹ ਸਾਨੂੰ ਕੋਈ ਤਨਖਾਹ ਨਹੀਂ, ਇੱਕ ਮਾਨ ਸਤਿਕਾਰ ਦੇ ਰਹੀ ਹੈ ਮਾਨ ਭੱਤਾ ਸਾਡਾ। ਲੇਕਿਨ ਮਾਨ ਭੱਤਾ ਦੇਖੋ 1500 ਰੁਪਏ ਆ ਸਾਨੂੰ, ਜੇ ਸਰਕਾਰ ਅਸੀਂ 3000 ਰੁਪਏ ਸਰਕਾਰ ਨੇ ਕਿਹਾ, ਜੇ ਸਾਨੂੰ ਸਰਕਾਰ 3000 ਰੁਪਏ ਦਿੰਦੇ ਕੋਈ ਵੱਡੀ ਗੱਲ ਨਹੀਂ ਹੈਗੀ ਜੀ। ਜਿੱਦਾਂ ਤੁਸੀਂ ਕਹਿ ਰਹੇ ਵੀ ਇੱਕ ਦਿਹਾੜੀਦਾਰ ਵੀ 400 ਰੁਪਏ ਦਿਹਾੜੀ ਲੈ ਰਿਹਾ, ਲੇਕਿਨ ਸਾਡਾ 3000 ਜੇ ਅਸੀਂ ਸੋਚੀਏ ਵੀ 3000 ਨਾਲ ਸਾਡਾ ਘਰ ਦਾ ਗੁਜ਼ਾਰਾ ਚੱਲ ਜਾਏਗਾ, ਇਹ ਕੋਈ ਗੱਲ ਨਹੀਂ। ਇੱਕ ਸਰਕਾਰ ਵੱਲੋਂ ਸਾਡਾ ਮਾਨ ਸਤਿਕਾਰ ਹੈ, ਅਸੀਂ ਚਾਹੁੰਦੇ ਵੀ ਸਰਕਾਰ ਸਾਨੂੰ ਮਾਨ ਸਤਿਕਾਰ ਦੇਵੇ, ਜੋ ਕਿ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਹੋਇਆ, ਲੇਕਿਨ ਸਰਕਾਰ ਸਾਡੇ ਨਾਲ ਉਸ ਵਾਅਦੇ ਤੇ ਵੀ ਪੂਰਾ ਨਹੀਂ ਉਤਰ ਰਹੀ। ਉਹ ਤੋਂ ਬਾਅਦ ਅਸੀਂ ਦੇਖੋ CM ਸਾਹਿਬ ਨਾਲ ਵੀ, ਕੈਬਨਿਟ ਮੰਤਰੀਆਂ ਨੂੰ ਵੀ ਮਿਲੇ, ਅਰੋੜਾ ਜੀ ਨੂੰ ਵੀ ਮਿਲੇ, ਅਸੀਂ CM ਸਾਹਿਬ ਤੋਂ ਵੀ ਟਾਈਮ ਮੰਗਿਆ ਵੀ ਸਾਨੂੰ ਸਾਡੀ ਜਿਹੜੀ ਲੰਬੜਦਾਰ, ਕਿਉਂ ਲੰਬੜਦਾਰ ਜਿਹੜਾ ਸਰਕਾਰ ਦਾ ਇੱਕ ਅੰਗ ਹੈ ਜੀ, ਰੈਵਨਿਊ ਮਹਿਕਮੇ ਨਾਲ ਅਟੈਚ ਹੈ, ਸਰਕਾਰ ਨਾਲ ਜੁੜਿਆ ਵਾ, ਸਰਕਾਰ ਦਾ ਇੱਕ ਪਾਰਟ ਹੈ ਲੰਬੜਦਾਰ। ਲੇਕਿਨ ਉਹ ਤੋਂ ਬਾਵਜੂਦ ਵੀ, ਕਹਿਣ ਦੇ ਬਾਵਜੂਦ ਵੀ CM ਸਾਹਿਬ ਨੇ ਸਾਨੂੰ ਇੱਕ ਵਾਰ ਵੀ ਮੀਟਿੰਗ ਕਰਨ ਦਾ ਮੌਕਾ ਨਹੀਂ ਦਿੱਤਾ।
ਕਿੰਨੇ ਵਾਰ ਤੁਸੀਂ ਮੰਗ ਪੱਤਰ?
ਅਸੀਂ ਕਾਫੀ ਮੰਗ ਪੱਤਰ ਮੈਡਮ, ਕੋਈ ਗਿਣਤੀ ਨਹੀਂ ਵੀ ਕਿੰਨੇ ਕੁ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ। MLA ਨੂੰ ਵੀ ਦੇ ਕੇ, ਮੰਤਰੀ ਨੂੰ ਵੀ ਦੇ ਕੇ, DC ਸਾਹਿਬ ਨੂੰ ਵੀ ਦੇ ਕੇ, ਬਹੁਤ ਮੰਗ ਪੱਤਰ ਦਿੱਤੇ, ਲੇਕਿਨ ਸਾਡੇ ਕਿਸੇ ਵੀ ਮੰਗ ਪੱਤਰ ਤੇ ਸਾਡੀ ਸੁਣਵਾਈ ਨਹੀਂ ਹੋਈ।
ਸਰ, ਇਸ ਤੋਂ ਬਾਅਦ ਤੁਸੀਂ ਦੂਜੀ ਮੰਗ ਕਿਹੜੀ ਰੱਖਦੇ ਹੋ ਸਰਕਾਰ ਤੋਂ?
ਇਹਦੇ ਨਾਲ ਇੱਕ ਇਹ ਵਾਹਣ ਭੱਤੇ ਦੇ ਨਾਲ ਨਾਲ ਸਾਡੇ ਜਿਹੜੀਆਂ ਕਿ ਕਮਰੇ ਚਾਹੀਦੇ ਨੇ ਨਾ ਤਹਿਸੀਲ ਪੱਧਰ 'ਤੇ ਜੀ ਨੰਬਰਦਾਰ ਨੂੰ ਬੈਠਣ ਵਾਸਤੇ, ਉਹਦਾ ਕੀ ਮਤਲਬ ਹੋਊਗਾ? ਜਾਂ ਸਾਰੇ ਤਰ੍ਹਾਂ ਦੇ ਪਿੰਡਾਂ ਦੇ ਨੰਬਰਦਾਰ ਉੱਥੇ ਇੱਕ ਤਾਂ ਜਗ੍ਹਾ ਬੈਠਣਗੇ, ਉਹ ਪ੍ਰਸ਼ਾਸਨ ਨੂੰ ਫਾਇਦਾ ਹੋਊ, ਫਲਾਣੇ ਪਿੰਡ ਦਾ ਨੰਬਰਦਾਰ ਹੈਗਾ ਭਾਈ, ਇੱਥੇ ਨੰਬਰਦਾਰ ਸਾਹਿਬ ਬੈਠਾ, ਆਓ ਰਜਿਸਟਰੀ ਦੇ ਵਿੱਚ ਬੁਲਾਇਆ ਗਿਆ। ਇੱਕ ਤਾਂ ਸਾਨੂੰ ਵੀ ਉੱਥੇ ਇੱਕ ਜ਼ਿੰਮੇਵਾਰ ਬੰਦਾ, ਹੈੱਡ ਆਫ the village ਹਾਂ ਅਸੀਂ, ਤਾਂ ਸਾਨੂੰ ਪਾਸ ਵੀ ਹੋਇਆ ਵਾ ਜੀ, ਇਹ FCR ਸਾਹਿਬ ਤੋਂ ਪਾਸ ਹੋਇਆ ਵਾ ਜੀ ਇਹ ਕਾਨੂੰਨ, ਲੇਕਿਨ ਲਾਗੂ ਨਹੀਂ ਹੋ ਰਿਹਾ ਜੀ। ਉਹ ਕਮਰਾ ਮਿਲਣਾ ਚਾਹੀਦਾ ਸਾਨੂੰ ਜੀ ਅਤੇ ਇਹਨਾਂ ਦੀ ਸਹੂਲਤ ਵਾਸਤੇ। ਜਦ ਅਸੀਂ ਨੰਬਰਦਾਰਾਂ ਖਾਤਰ ਇਹ ਜਿਹੜਾ ਹੈਗੇ ਅਸੀਂ 50-60 ਤੋਂ ਉੱਪਰ ਵਾਲੇ ਜਿਹੜੇ ਨੰਬਰਦਾਰ ਹਾਂ, ਅਸੀਂ ਹੁਣ ਘਰ ਦੇ ਵੀ ਕਹਿੰਦੇ ਤੁਸੀਂ ਕੀ ਕਰਦੇ ਹੋ, ਸਾਰਾ ਦਿਨ ਤੁਰੇ ਫਿਰਦੇ ਹੋ ਲੋਕਾਂ ਦੇ ਕੰਮਾਂ ਖਾਤਰ, 50 ਰੁਪਏ ਤੁਹਾਨੂੰ ਦਿਹਾੜੀ ਮਿਲਦੀ ਹੈ। ਹਾਂਜੀ, ਉਹਦੇ ਬਾਅਦ ਜੇ ਉੱਥੇ ਥਿੜਕ ਗਿਆ ਕੋਈ ਨੰਬਰਦਾਰ, ਚੜ੍ਹਾਈ ਕਰ ਗਿਆ, ਤੇ ਕਮ ਸੇ ਕਮ ਤਾਂ 25 ਲੱਖ ਦਾ ਬੀਮਾ ਤਾਂ ਪਿੱਛੇ ਤਾਂ ਕੁਛ ਬਣ ਜਾਵੇ। ਉਹ ਸੇਵਾ ਭਾਵਨਾ ਹੀ ਹੈ ਸਾਡੀ। ਇਹ ਪੱਲਿਓਂ ਤੇਲ ਵੀ ਪੱਲਿਓਂ ਪਿਉਂਦੇ ਹਾਂ ਅਸੀਂ, ਲੋਕਾਂ ਨੂੰ ਨਾਲ ਲੈ ਕੇ ਜਾਂਦੇ ਹਾਂ ਅਤੇ ਆਪਣੇ ਪੱਲਿਓਂ ਲੈ ਕੇ ਜਾਂਦੇ ਹਾਂ ਜੀ। ਆਹ ਅਤੇ ਇਸ ਕਰਕੇ ਇਹ ਚੀਜ਼ਾਂ ਦੀ ਕੋਈ ਕਦਰ ਨਹੀਂ ਹੋ ਸਕਦੀ। ਜਿੱਕਣ ਹੈੱਡ ਆਫ the village ਹੈ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਹੈ, ਪਰ ਰੀੜ੍ਹ ਦੀ ਹੱਡੀ ਤੋਂ ਜੇ ਨਹੀਂ ਉਹਦੀ ਕਰੋਗੇ, ਰੀੜ੍ਹ ਦੀ ਹੱਡੀ ਬਿਨਾਂ ਮੈਂ ਤੁਰ ਨਹੀਂ ਸਕਦਾ ਬੰਦਾ, ਬੈਠ ਨਹੀਂ ਸਕਦਾ ਜੀ।
ਸਰ, ਇੱਕ ਤੁਸੀਂ ਜੱਦੀ ਪੁਸ਼ਤੀ ਦੀ ਗੱਲ ਕਰਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਸਿਆਸਤ ਦੇ ਵਿੱਚ ਪਰਿਵਾਰਵਾਦ ਚੱਲਿਆ ਆਉਂਦਾ ਆ? ਪੁਸ਼ਤੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪਰਿਵਾਰ ਦੇ ਵਿੱਚ ਹੀ ਅੱਗੇ ਜਾ ਕੇ ਕਿਸੇ ਨਾ ਕਿਸੇ ਬੰਦੇ ਨੂੰ ਵੈਕੈਂਟ ਕਰਨਾ ਚਾਹੀਦਾ।
ਜਦ ਬੱਚਾ ਜੀ ਲਾਇਕ ਹੈ, ਪੜ੍ਹਿਆ ਲਿਖਿਆ ਹੈਗਾ ਬੱਚਾ ਜੀ, ਤਾਂ ਉਹਨੂੰ ਹੋਣਾ ਚਾਹੀਦਾ, ਕਿਉਂਕਿ ਜਦ ਸਾਰਿਆਂ ਦੇ ਮਤਲਬ ਡਾਕਟਰ ਉਹਦਾ ਮੰਤਰੀਆਂ ਦੇ MLA ਬਣ ਸਕਦੇ ਨੇ, MLA ਦੇ ਬਣ ਸਕਦੇ ਨੇ, ਵੀ ਸਾਡਾ ਤਾਂ ਉਹ ਤਜਰਬਾ ਹੋ ਜਾਂਦਾ, ਕਿਉਂਕਿ ਸਾਡੇ ਨਾਲ ਤਹਿਸੀਲਦਾਰ ਨੇ ਸਾਡੇ ਘਰ ਆਉਣਾ, ਪਟਵਾਰੀ ਨੇ ਸਾਡੇ ਕੋਲ ਆਉਣਾ, ਕਾਨੂੰਗੋ ਨੇ ਸਾਡੇ ਕੋਲ ਆਉਣਾ, ਤਾਂ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਇਹਨੇ ਕਿਸ ਤਰ੍ਹਾਂ ਦੀ ਇਹਦੀ ਗੱਲਬਾਤ ਹੁੰਦੀ ਹੈ, ਇਹਦੇ 'ਚ ਕੀ ਕੀ ਦਿੱਕਤਾਂ ਹੈਗੀਆਂ, ਕੀ ਇਹਦੀਆਂ ਪ੍ਰੋਬਲਮਾਂ ਹੈਗੀਆਂ, ਉਹਦੇ ਪਹਿਲਾਂ ਹੀ ਜਾਣੂ ਹੁੰਦਾ। ਜੇ ਨਵਾਂ ਬੰਦਾ ਬਣਦਾ ਉਹਨੂੰ ਫੇਰ ਉਹਨੂੰ ਜਾਣੂ ਹੋਣਾ ਪੈਂਦਾ ਉਹ। ਹਾਂਜੀ, ਅਤੇ ਕੁਛ ਲੈਣਾ ਦੇਣਾ ਹੋਣਾ ਹੁੰਦਾ ਨਹੀਂ ਇਹਦੇ ਵਿੱਚ ਹੈ, ਆਪਣੇ ਪੱਲੇ ਤੋਂ ਸਾਰਾ ਕੁਛ ਲਾ ਰਹੇ ਕਹਿਣ ਦਾ ਹੋਵੇ, ਇੱਕ ਸਫਾਈ ਦੇ ਇੱਕ ਸੇਵਾ ਭਾਵਨਾ ਨਾਲ ਚੱਲ ਰਹੇ ਹਾਂ ਅਸੀਂ ਤਾਂ, ਬਸ ਇੱਕ ਪੱਲਿਓਂ ਖਰਚ ਹੋ ਰਿਹਾ ਸਾਡਾ ਤਾਂ ਇੱਕ ਹੀ।
ਅੱਛਾ, ਤੁਸੀਂ ਇਹ ਕਹਿੰਦੇ ਹੋ ਜੇਕਰ ਯੋਗਤਾ ਰੱਖਦਾ ਬੱਚਾ ਤਾਂ ਉਸ ਨੂੰ ਵੈਕੈਂਸੀ ਮਿਲਣੀ ਚਾਹੀਦੀ ਹੈ, ਤੇ ਜੇਕਰ ਯੋਗਤਾ ਨਹੀਂ
ਨਹੀਂ ਜੀ, ਉਹਦੇ ਸਾਡਾ ਮਤਲਬ ਉਹਦੇ ਬਿਲਕੁਲ ਕਿਸੇ ਤਰ੍ਹਾਂ ਕੋਈ ਕੇਸ ਹੈਗਾ ਜਾਂ ਕੋਈ ਉਹ ਤੋਂ ਅਪਰਾਧੀ ਹੈਗਾ ਪਾਇਆ ਜਾਂਦਾ ਬੱਚਾ ਨੰਬਰਦਾਰ ਦਾ, ਤਾਂ ਉਹ ਬਿਲਕੁਲ ਅਸੀਂ ਉਹਦੇ ਨਾਲ ਸਹਿਮਤ ਨਹੀਂ ਹੈਗੇ ਵੀ ਉਹ ਅਪਰਾਧੀ ਨੂੰ ਬਣਾਇਆ ਜਾਵੇ, ਉਹਦੇ ਨਾਲ ਅਸੀਂ ਸਹਿਮਤ ਹੈਗੇ ਹਾਂ ਫਿਰ। ਹਾਂਜੀ,
ਉਹਨਾਂ ਦੀ ਬੇਟੀ ਨੂੰ ਜਾਂ ਮਿਸਿਜ ਨੂੰ ਵੀ ਬਣਾਇਆ ਜਾ ਸਕਦਾ, ਜੇ ਬੇਟੇ ਦੇ ਕੋਈ ਕੇਸ ਚੱਲਦਾ ਹੈ ਤਾਂ ਉਹ ਕਾਬਲ ਹੈ ਤਾਂ ਉਹਨਾਂ ਨੂੰ ਲੰਬੜਦਾਰੀ ਦੇਈ ਜਾ ਸਕਦੀ ਹੈ।
ਕਿਉਂਕਿ ਅੱਜ ਕੱਲ੍ਹ ਤਾਂ ਚਲੋ ਲੇਡੀਜ਼ ਹਰ ਫੀਲਡ ਦੇ ਵਿੱਚ ਅੱਗੇ ਨੇ।
ਹੈਗੀਆਂ ਲੰਬੜਦਾਰ, ਹੈਗੀਆਂ ਜੀ ਲੰਬੜਦਾਰ ਬਣੀਆਂ ਹੋਈਆਂ ਲੇਡੀਜ਼।
ਸਰ, ਇੱਕ ਮੈਂ ਇੱਕ ਹੋਰ ਗੱਲ ਕਰ ਲੈਣੀ ਹੈ, ਜਿਸ ਤਰ੍ਹਾਂ ਆਨਲਾਈਨ ਹੋ ਗਿਆ ਸਾਰਾ ਕੰਮ ਹਨਾ, ਆਨਲਾਈਨ ਜਿਸ ਤਰ੍ਹਾਂ ਸਰ ਨੇ ਕਿਹਾ ਸੀ ਅਕੋਮੋਡੇਸ਼ਨ ਮਿਲਣੀ ਚਾਹੀਦੀ ਹੈ ਸਾਨੂੰ, ਉੱਥੇ ਰਿਹਾਇਸ਼ ਮਿਲਣੀ ਚਾਹੀਦੀ ਹੈ, ਇੱਕ ਕਮਰੇ ਦੀ ਆਪਾਂ ਨੂੰ ਅਪਰੂਵਲ ਮਿਲੇ ਤਾਂ ਜੋ ਅਸੀਂ ਉੱਥੇ ਬੈਠ ਸਕੀਏ। ਆਨਲਾਈਨ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਹਨੇ ਸੁਖਾਲਾ ਕੀਤਾ ਜਾਂ ਜ਼ਿਆਦਾ ਇਹਨੇ ਔਖ ਦੇ ਵਿੱਚ ਲੈ ਕੇ ਆਂਦਾ ਸਿਸਟਮ?
ਇਹ ਲੰਬੜਦਾਰਾਂ ਵਾਸਤੇ ਬੜਾ ਔਖਾ ਸਿਸਟਮ ਹੈ ਜੀ ਇਹਨਾਂ ਦਾ। ਉਹ ਹੈ ਜਨਤਾ ਵਾਸਤੇ ਸਹੀ ਹੈ, ਲੇਕਿਨ ਜਦ ਵੈਰੀਫਿਕੇਸ਼ਨ ਕਰਨੀ ਹੈ ਜੀ, ਜਦ ਬੰਦਾ ਚੱਲ ਕੇ ਲੰਬੜਦਾਰ ਦੇ ਕੋਲ ਆਉਂਦਾ ਸੀਗਾ ਜੀ, ਤਾਂ ਉਹ ਪਛਾਣ ਹੁੰਦੀ ਸੀ ਵੀ ਇਹ ਬੰਦਾ ਪਿੰਡ ਦਾ ਹੈ। ਹੁਣ ਉਹ 'ਚ ਆਨਲਾਈਨ 'ਚ ਕਿਆ ਪਤਾ ਹੈ ਜੀ ਕੌਣ ਹੈ ਬੰਦਾ, ਕੌਣ ਨਹੀਂ ਹੈ। ਇਹ ਕੁਛ ਲੰਬੜਦਾਰਾਂ ਨੂੰ ਫੋਨ ਨਹੀਂ ਚਲਾਉਣੇ ਆਉਂਦੇ ਜੀ ਟੱਚ ਵਾਲੇ, ਬਿਰਧ ਵੀ ਹੈਗੇ ਵਿੱਚ ਕਾਫੀ, ਟੱਚ ਫੋਨ ਨਹੀਂ ਹੈ ਉਹਨਾਂ ਪਰ, ਬਟਨ ਵਾਲੇ ਫੋਨ ਹੈ, ਉਹਨਾਂ ਨੂੰ ਲੈਪਟਾਪ ਦੇ ਜਾਵੇਂ, ਸਮਾਰਟ ਫੋਨ ਦੇ ਜਾਵੇਂ, ਇਹ ਸਰਕਾਰ ਦਵੇ, ਫਿਰ ਉਹ ਆਪਣੇ ਆਪ ਕਿਸੇ ਨਾ ਕਿਸੇ ਨੂੰ ਰੱਖ ਕੇ ਗੈਲ ਉਹਦਾ ਜਿਹੜਾ ਰੱਖੂਗੇ ਉਹਨਾਂ ਦੀ ਤਨਖਾਹ ਵੀ ਦੇਈ ਜਾਵੇ।
ਹੂੰ ਹੂੰ
ਸਰ, ਲੰਬੜਦਾਰ ਕਿਹੜੇ ਕਿਸੇ ਤੋਂ ਕੋਈ ਪੈਸਾ ਲੈਂਦਾ ਜਾਂ ਕੁਛ ਵੀ ਇਸ ਤਰ੍ਹਾਂ ਪੈਸਾ ਇਕੱਠਾ ਕਰਦਾ ਹੈ।
ਜੀ ਸਰ, ਇੱਕ ਤੁਸੀਂ ਟੋਲ ਬਾਰੇ ਵੀ ਗੱਲ ਕੀਤੀ ਸੀ ਨਾ, ਟੋਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਟੋਲ ਫ੍ਰੀ ਹੋਣੇ ਚਾਹੀਦੇ?
ਲੰਬੜਦਾਰ ਜਿਹੜਾ ਹੈ ਨਾ, ਬੜੀ ਕਈ 10 ਕੰਮ ਆਪਣੇ ਘਰ ਦੇ ਛੱਡ ਕੇ ਜਾਊਗਾ, ਫਿਰ ਆ ਕੇ ਸਹੀ ਆਪਣੀ ਗਵਾਹੀ ਪਾਊਗਾ ਜੀ।
ਜੀ। ਹੂੰ
ਉਹ 10 ਕੰਮ ਛੱਡ ਕੇ ਆਊਗਾ ਜੀ, ਉੱਥੇ ਸਾਰਾ ਟਾਈਮ ਵੇਸਟ ਹੁੰਦਾ ਜੀ ਖੜ੍ਹ ਕੇ।
ਹੂੰ
ਅਸੀਂ ਤਾਂ ਉਹਨੂੰ ਕਿਸੇ ਨਾਲ ਲੜਨਾ ਨਹੀਂ, ਝਗੜਨਾ ਨਹੀਂ, ਸਹੀ ਗੱਲ ਕਰਨੀ ਹੈ ਅਫਸਰਾਂ ਨਾਲ ਆ ਕੇ।
ਹੂੰ
ਸੋ ਸਾਰੇ ਲੀਡਰ ਸਾਹਿਬ ਨੇ ਸਾਰੀਆਂ ਗੱਲਾਂ ਦੱਸੀਆਂ, ਸਹੀ ਦੱਸੀਆਂ। ਉਹ ਮੈਂ ਸਾਡੇ ਲੀਡਰ ਸਾਹਿਬ ਸਭ ਕੁਝ ਵਿਚਰਦੇ, ਸਭ ਨੂੰ ਅਫਸਰਾਂ ਨੂੰ ਮਿਲਦੇ ਹੈ, ਲੀਡਰਾਂ ਨੂੰ ਮਿਲਦੇ ਹੈ। ਬਾਕੀ ਸਰਕਾਰ ਦੀ ਮਰਜ਼ੀ ਹੈ ਜੀ। ਹੁਣ ਜਿਹੜਾ ਕੋਈ ਸਰਕਾਰ ਸਾਡੇ ਨਾਲ ਕੋਈ ਔਰ ਹੈ, ਸਰਕਾਰ ਅਸੀਂ ਕਰ ਲਾਂਗੇ।
ਕਹਿੰਦੇ ਨੇ ਲੰਬੜਦਾਰ ਹਮੇਸ਼ਾ ਸੱਚੀ ਤੇ ਸਾਫ਼ ਸੁਥਰੀ ਗੱਲ ਕਰਦਾ ਹੈ, ਸੱਚ?
ਬਿਲਕੁਲ ਸੱਚ ਹੈ ਜੀ, ਬਿਲਕੁਲ 16 ਸੱਚ। ਇੱਥੇ ਮੈਂ ਆਪਣੀ, ਮੇਰਾ ਪਿੰਡ ਹੈ ਲਾਂਡਰਾ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈਗਾ। ਮੈਨੂੰ ਜਦ ਮਰਜ਼ੀ ਪੁੱਛੋ ਵੀ ਗੱਲ ਸੱਚੀ ਕਿ ਝੂਠੀ। ਜੇ ਗੱਲ ਝੂਠੀ ਤਾਂ 20 ਬੰਦਿਆਂ ਨੇ ਕਹੂਗਾ ਝੂਠੀ ਗੱਲ ਹੈ, ਉਹ ਮੇਰੀ ਕੰਮ ਨਾ ਪੜਾਓ ਹੈ।
ਹੂੰ
ਮੈਂ ਆਪਣੇ ਬੱਚਿਆਂ ਨੂੰ ਵੀ ਤਾਂ ਇਹੀ ਦੱਸਦਾ ਵੀ ਭਾਈ ਐ ਨਹੀਂ ਐ ਚੱਲਣਾ। ਸਾਰੇ ਬੱਚਿਆਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਐ ਡੈਡੀ ਨੇ ਗੱਲ ਕਹੀ ਹੈ, ਸਹੀ ਗੱਲ ਕਰਨੀ ਹੈ। ਜਿਹਨੂੰ ਨਹੀਂ ਜਾਣਦੇ ਉਹਨਾਂ ਨੂੰ ਮੈਂ ਕਹਿੰਦਾ ਮੇਰੇ ਕੋਲ ਬੁਲਾਓ।
ਹੂੰ
ਕੋਈ ਸਾਡੇ ਹੁਣ ਬਾਹਰ ਕਲੋਨੀਆਂ ਬਣੀਆਂ, ਸੈਕਟਰ ਬਣੇ ਆ ਜੀ, ਉਹਨਾਂ 'ਚ ਬੰਦੇ ਰਹਿੰਦੇ ਆ। ਸਾਡੇ ਪਤਾ ਸਰਕਾਰ ਤੋਂ ਵੀ ਲਾਂਡਰਾ ਰਹਿੰਦੇ ਆ ਜੀ। ਹੁਣ ਮੈਨੂੰ ਇਹਨਾਂ ਨੂੰ ਪੁੱਛ ਕੇ ਪਤਾ ਲੱਗਿਆ, ਹੁਣ ਪਤਾ ਨਹੀਂ ਲੱਗਦਾ ਜੀ ਕੌਣ ਕੌਣ ਕਿਹੜਾ ਲੰਬੜਦਾਰ ਸਹੀ ਤਸਦੀਕ ਕਰੂਗਾ, ਗਲਤ ਕੰਮ ਨਹੀਂ ਕਰੂਗਾ। ਹਾਂਜੀ ਬਿਲਕੁਲ।
ਜਿਹੜੀ ਤੁਸੀਂ ਟੋਲ ਪਲਾਜ਼ੇ ਦੀ ਗੱਲ ਕੀਤੀ ਹੈ ਨਾ ਜੀ, ਉਹ ਅਸੀਂ ਰੋਜ਼ ਤਾਂ ਨਹੀਂ ਜਾਣਾ ਹੈਗਾ, ਸਾਨੂੰ ਕਿੱਥੇ ਜਾਣਾ ਪੈਂਦਾ।
ਜੀ। ਹੂੰ
ਹੁਣ ਇਹ ਵੀ ਸੁਣ ਲਓ ਨਾ ਸਵਾਲ, ਜਦ ਬੇਟੀਆਂ ਦੀ ਮੈਰਿਜ ਹੁੰਦੀ ਹੈ ਤਾਂ ਧੀ ਵਾਲੇ ਨੂੰ ਤਾਂ ਦੂਏ ਉਹਦੀ ਜ਼ਿਲ੍ਹੇ 'ਚ ਬੇਟਾ ਵਿਆਹਿਆ ਗਿਆ ਜੀ, ਉੱਥੇ ਜਾਣਾ ਪੈਣਾ।
ਜੀ। ਹੂੰ ਹੂੰ
ਹੁਣ ਮੇਰਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਮੈਨੂੰ ਸੰਗਰੂਰ ਜਾਣਾ ਪੈ ਗਿਆ, ਕਿਤੇ ਵੀ ਜਾਣਾ ਪੈ ਗਿਆ, ਤਾਂ ਉਹ ਸਾਨੂੰ ਕਦੇ ਕਦਾਈ ਲੋੜ ਪੈਣੀ ਹੈ ਨਾ।
ਜੀ ਜੀ।
ਉਹ ਸਾਡੇ ਹਮੇਸ਼ਾ ਤਾਂ ਅਸੀਂ ਇਸੇ ਕੰਮ 'ਤੇ ਰਹਿੰਦੇ ਨਹੀਂ ਵੀ ਅਸੀਂ ਟੋਲ ਪਲਾਜ਼ੇ 'ਚ ਘੁੰਮਣਾ ਹੈ ਕੰਮ, ਤਾਂ ਉੱਥੇ ਅਸੀਂ ਮੰਗਦੇ ਹਾਂ ਫਿਰ ਅਸੀਂ ਪਬਲਿਕ ਦੇ ਕੰਮ ਜਾ ਰਹੇ ਹਾਂ ਅਸੀਂ, ਹੈਂ, ਉਹ ਸਾਡਾ ਆਪਣਾ ਕੰਮ ਤਾਂ ਹੈ ਨਹੀਂ, ਤੇਲ ਤਾਂ ਆਪਣਾ ਫੂਕੇ ਰਹੇ ਅਸੀਂ, ਜਾਂ ਸਾਨੂੰ ਜੇ ਲੈ ਕੇ ਜਾ ਰਹੇ ਹਾਂ ਤਾਂ ਉਹਦੇ ਖਾਤਰ ਤਾਂ ਕਮ ਸੇ ਕਮ ਰਾਹਤ ਹੋਣੀ ਚਾਹੀਦੀ, ਜਿਸ ਤਰ੍ਹਾਂ ਸਾਨੂੰ ਇਹ ਇਹਨਾਂ ਦੇ ਵਿੱਚ ਹੋਈ ਹੈ।
ਹੂੰ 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 ਬਿਲਕੁਲ।
ਸਾਡਾ ਜ਼ਿਲ੍ਹੇ ਦੇ ਵਿੱਚ ਸਾਡੀ ਆਪਣਾ ਇਹਨੂੰ ਕਹਿੰਦੇ ਆਪਾਂ ਆਪਣਾ ਮਾਫ ਹੈ ਸਾਡਾ ਸਕੂਟਰ ਮੋਟਰਸਾਈਕਲ ਦਾ ਨਾ ਕਿਰਾਇਆ ਵਾ ਨਾ ਜੀ, ਇਹਦੇ ਕਰਕੇ ਨਾ
ਜੀ
ਸਟੈਂਡਰਡ
ਪਾਰਕਿੰਗ ਦਾ, ਤਾਂ ਇਸ ਤਰ੍ਹਾਂ ਕਰਕੇ ਅਸੀਂ ਕਦੇ ਕਦਾਈ ਜਾਣਾ ਹੁੰਦਾ, ਉਹ ਦੂਏ ਜ਼ਿਲ੍ਹੇ ਜਾਣਾ ਹੁੰਦਾ, ਤਾਂ ਸਾਨੂੰ ਟੋਲ ਪਲਾਜ਼ੇ ਦੀ ਲੋੜ ਪੈਣੀ ਹੈ ਜੀ।
ਜੀ। ਸਰ, ਇੱਕ ਇੱਦਾਂ ਵੀ ਕਹਿੰਦੇ ਆ ਮਾਣ ਭੱਤੇ ਦੇ ਨਾਲ ਨਾਲ ਕਹਿੰਦੇ ਨੰਬਰਦਾਰਾਂ ਨੂੰ ਉੱਪਰੋਂ ਪੈਸੇ ਬੜੇ ਬਣ ਜਾਂਦੇ ਆ, ਸੱਚ ਹੈ ਕਿ ਝੂਠ?
ਦੇਖੋ ਜੀ, ਅਸੀਂ ਆਪਣੀ ਗੱਲ ਕਰਦੇ ਹਾਂ ਵੀ ਪੰਜੇ ਉਂਗਲੀਆਂ ਇੱਕਸਾਰ ਨਹੀਂ ਹੁੰਦੀਆਂ, ਇਹ ਵੀ ਅਸੀਂ ਮੰਨਦੇ ਹੈਗੇ ਹਾਂ ਵੀ ਜਿਹੜੇ ਇੱਥੇ ਬੈਠੇ, ਪਰ ਲੇਕਿਨ ਜਿਹੜੇ ਅਸੀਂ ਸਾਫ ਕੋਈ ਵੀ ਵਾਅਦਾ ਇਹ ਕਿ ਕਹਿ ਦੇਵੇ ਹਾਂ ਵੀ ਖਾਂਦੇ ਨੇ ਪੈਸੇ ਖਾਂਦੇ ਨੇ, ਅਸੀਂ ਜਵਾਬ ਦੇ ਹਾਂ ਉਹ ਚੀਜ਼ ਦੇ, ਇਹ ਬਿਲਕੁਲ ਨਹੀਂ ਹੈ।
ਹੂੰ
ਅਤੇ ਇਹ ਗਲਤ ਬਣਾਈ ਗਈ ਗੱਲ ਹੈਗੀ ਹੈ। ਨੰਬਰਦਾਰ ਹਮੇਸ਼ਾ ਆਪਣਾ ਪੱਲਾ ਲਾ ਕੇ ਤਾਂ ਹੀ ਉਹਨੂੰ ਬੰਦਾ ਉਹਨੂੰ ਚੁਣਦੇ ਹੀ ਉਸੇ ਨੂੰ, ਇਸੇ ਕਰਕੇ ਜਿਹੜਾ ਬੰਦਾ ਸਾਫ਼ ਦੀ ਸਾਡੇ ਕੰਮ ਆਵੇ, ਪਿੰਡ ਵਾਲੇ ਪਹਿਲਾਂ ਉਹਨੂੰ ਪਹਿਲੇ ਮੂਹਰੇ ਲਿਆਉਂਦੇ ਨੇ।
ਹੂੰ
ਇਸੇ ਕਰਕੇ ਜੇ ਉਹਨੂੰ ਪਤਾ ਜੇ ਖਾਣ ਵਾਲਾ ਤਾਂ ਪਹਿਲੇ ਨੰਬਰਦਾਰ ਪਿੰਡ 'ਚ ਨਹੀਂ ਵੜਨ ਦਿੰਦੇ ਉਹਨੂੰ ਜੀ, ਵੀ ਇਹਨੇ ਸਾਨੂੰ ਖਾਣਾ ਸਾਨੂੰ ਖਤਮ ਕਰੂਗਾ, ਉਹਨੂੰ ਪਿੰਡ 'ਚ
ਹੂੰ
ਸਾਡੇ ਕੋਲ ਆਪਣੀ ਬਹੁਤ ਕੁਛ ਹੈਗਾ।
ਨਹੀਂ ਵੜਨ ਦਿੰਦੇ ਜੀ।
ਪਰਮਾਤਮਾ ਨੇ ਦਿੱਤਾ ਬਹੁਤ ਕੁਛ ਹੈ।
ਸਾਨੂੰ ਤਾਂ ਲੋੜ ਹੀ ਨਹੀਂ ਹੈ ਕੰਮ ਦੀ, ਸਾਡੇ ਕੋਲ ਆਪਣੀ ਬਹੁਤ ਕੁਛ ਹੈ, ਮਹਾਰਾਜ ਨੇ ਦਿੱਤਾ। ਇਸ ਸ਼ਹਿਰ 'ਚ ਬੈਠੇ ਮੋਹਾਲੀ 'ਚ, ਸਾਨੂੰ ਲੋੜ ਹੀ ਨਹੀਂ ਚਾਹੀਦੀ। ਅਸੀਂ ਕਿਤੇ 2 4 10,000 20,000 ਰੁਪਏ ਨੂੰ ਕੀ ਕਰਨਾ ਹੈਗਾ? ਇਹ ਤਾਂ ਦੂਰ ਪਏ ਦੀਆਂ ਗੱਲਾਂ। ਸਾਡਾ ਕੋਈ ਲੰਬੜਦਾਰ ਇਹੋ ਜਿਹਾ ਨਹੀਂ ਹੈ ਜਿਹੜਾ ਕੋਈ ਕੰਮ ਕਰ ਲਓ। ਪੰਜੇ ਉਂਗਲੀਆਂ ਇੱਕ ਦਾ ਸਾਰੀਆਂ ਭਾਈ ਨੇ ਦੱਸਿਆ, ਬਾਕੀ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ, ਬਾਕੀ ਆਪਣੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ।
ਜੀ ਬਿਲਕੁਲ।
ਹਾਂਜੀ,
ਸਰ, ਕੀ ਲੱਗਦਾ ਤੁਹਾਨੂੰ, ਬੜਾ ਹੀ ਮਤਲਬ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਭਗਵੰਤ ਮਾਨ ਸਰਕਾਰ ਨੂੰ ਲੈ ਕੇ ਆਂਦਾ ਸੀ, ਕਿਹਾ ਜਾਂਦਾ ਸੀ ਆਮ ਘਰਾਂ ਦੇ ਬੱਚੇ ਨੇ, ਆਮ ਘਰਾਂ ਦੀਆਂ ਗੱਲਾਂ ਹੋਣਗੀਆਂ, ਤੁਹਾਡੀ ਸੁਣਵਾਈ ਹੋਊਗੀ, ਪਰ ਤੁਸੀਂ ਕਹਿ ਰਹੇ ਹੋ ਮੀਟਿੰਗ ਲਈ ਟਾਈਮ ਨਹੀਂ ਮਿਲ ਰਿਹਾ। ਮਿਲਣਾ ਸੌਖਾ ਹੋ ਗਿਆ ਕਿ ਆਮ ਘਰਾਂ ਦੀਆਂ ਸਿਰਫ ਗੱਲਾਂ ਹੀ ਸੀ?
ਇਹ ਤਾਂ ਗੱਲਾਂ 'ਚ ਹੀ ਰਹਿ ਗਿਆ ਜੀ ਇਹ ਚੀਜ਼ਾਂ ਤਾਂ। ਹੁਣ ਇਹ ਲੰਬੜਦਾਰ ਇੱਕ ਸਾਰੀ ਦਿਹਾੜੀ ਪਬਲਿਕ ਦੇ ਕੰਮ ਕਰਦਾ ਜੀ, ਨਾ ਕਦੇ ਕਿਸੇ ਤੋਂ ਵੋਟ ਲੈਣੀ। ਜੇ ਲੰਬੜਦਾਰ ਨੂੰ ਸੋਚਿਆ ਜਾਵੇ, ਇੱਕ ਲੰਬੜਦਾਰ ਪਾ 50 ਬੰਦੇ ਹੀ ਕੰਮ ਕਰਾ ਰਿਹਾ ਜਿਨ੍ਹਾਂ ਦੇ, ਉਹ 50 ਬੰਦੇ ਲੰਬੜਦਾਰ ਦੇ ਕਹਿਣੇ 'ਚ ਤਾਂ ਹੈ ਨਾ। ਸਰਕਾਰਾਂ ਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ ਜੇ ਵੀ ਲੰਬੜਦਾਰ ਹਰੇਕ ਪਿੰਡ 'ਚ 6-7 ਲੰਬੜਦਾਰ ਹਰੇਕ ਪਿੰਡ 'ਚ ਹੈ, ਕਿੰਨਾ ਵੋਟ ਬੈਂਕ ਲੰਬੜਦਾਰ ਦੇ ਹੱਥ 'ਚ ਹੁੰਦਾ। ਇਹ ਸਰਕਾਰ ਫਿਰ ਵੀ ਨਹੀਂ ਸੁਣ ਰਹੀ ਜੀ। ਇਸ
ਸਰ, ਜੇਕਰ ਤੁਹਾਡੀਆਂ ਮੰਗਾਂ ਤੇ ਗੌਰ ਫਰਮਾ ਲਿਆ ਗਿਆ ਤਾਂ ਚਲੋ ਅਸੀਂ ਵਿਸ਼ ਕਰਦੇ ਹਾਂ ਕਿ ਮੀਡੀਆ ਦੇ ਜ਼ਰੀਏ ਮੰਗਾਂ ਤੇ ਗੌਰ ਫਰਮਾਇਆ ਜਾਵੇ। ਜੇਕਰ ਕੋਈ ਵੀ ਹਜੇ ਇੰਪਲੀਮੈਂਟ ਨਹੀਂ ਹੁੰਦਾ, ਫਿਰ ਉਸ ਤੋਂ ਬਾਅਦ ਤੁਹਾਡੀ ਕੀ ਰਣਨੀਤੀ?
ਉਹ ਤੋਂ ਬਾਅਦ ਮੈਡਮ ਫਿਰ ਅਸੀਂ ਪੰਜਾਬ ਲੈਵਲ 'ਤੇ ਆਪਣਾ ਲੰਬੜਦਾਰੀ ਉਹਨਾਂ ਨੂੰ ਇਕੱਠ ਕਰੇਗੀ। ਉਹ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਅਸੀਂ ਅਗਲੀ ਜੋ ਰਾਜਨੀਤੀ ਆਪਣੀ ਬੈਠ ਕੇ ਘੜਾਂਗੇ, ਅਗਲੀ ਤਿਆਰੀ ਫਿਰ ਆਪਾਂ ਕਰਾਂਗੇ ਜੋ ਸਾਡੇ ਕੋਲ ਹੋਏਗਾ ਫਿਰ।
ਸਾਰੇ ਕਹਿਣਗੇ ਜੀ, ਜਿਵੇਂ ਸਾਰੇ ਕਹਿਣਗੇ ਸਾਡੇ ਲੰਬੜਦਾਰ, ਉਸ ਤਰ੍ਹਾਂ ਚਲਾ ਜਾਊਗਾ ਜੀ।
ਅਸੀਂ ਚਾਹੁੰਦੇ ਹਾਂ ਮੈਡਮ ਵੀ ਸਾਡਾ ਦੇਖੋ ਸਰਕਾਰ, ਕਿਉਂਕਿ ਅਸੀਂ ਸਰਕਾਰ ਦੇ ਨੁਮਾਇੰਦੇ ਹਾਂ, ਸਰਕਾਰ ਦੇ ਅੰਗ ਹੈ। ਇਹ ਸਰਕਾਰ ਨੂੰ ਤਾਂ ਹੀ ਮੀਡੀਆ ਰਾਹੀਂ ਅਸੀਂ ਪਹਿਲਾਂ ਤਾਂ ਵੈਸੇ ਅਪੀਲਾਂ ਕਰੀ, ਮੰਗ ਪੱਤਰ ਦਿੱਤੇ, ਹੁਣ ਮੀਡੀਆ ਜ਼ਰੀਏ ਵੀ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਵੀ ਸਰਕਾਰ ਸਾਡੀ ਸੁਣਵਾਈ ਕਰ ਲੇ, ਕਿਉਂਕਿ ਅਸੀਂ ਸਰਕਾਰ ਦੇ ਪਾਰਟ ਹੈ। ਸਾਡੀ ਜਿਹੜੀ ਮੰਗਾਂ ਹੈ ਸਰਕਾਰ ਜਲਦੀ ਤੋਂ ਜਲਦੀ ਪੂਰੀ ਕਰ ਦੇ, ਕਿਉਂਕਿ ਸਰਕਾਰ ਨੂੰ ਇਹ ਕਰਨੀ ਚਾਹੀਦੀ ਆ। ਕਿਉਂਕਿ ਆਪੇ ਕੋਈ ਜ਼ਿਆਦਾ ਕੋਈ ਸਾਡੀ ਕੋਈ ਵੱਡੀ ਮੰਗ ਤਾਂ ਨਹੀਂ ਹੈ। ਸਾਡਾ 3000 ਰੁਪਏ, 1500, 3000 ਰੁਪਏ ਮਾਨ ਭੱਤਾ ਹੀ ਹੈ ਮੈਡਮ। ਹੁਣ 3000 ਰੁਪਏ ਕੋਈ ਵੱਡੀ ਗੱਲ ਨਹੀਂ ਹੈ। ਇਹ ਸਾਡਾ ਇਹ ਹੈ ਵੀ ਚਲੋ ਸਾਡੇ ਲੰਬੜਦਾਰਾਂ 'ਚ ਇੱਕ ਹੌਸਲਾ ਹੋ ਜਾਏਗਾ, ਸਾਡੇ ਲੰਬੜਦਾਰਾਂ ਦਾ ਮਾਨ ਸਤਿਕਾਰ ਹੋ ਜਾਏਗਾ ਵੀ ਹਾਂ ਸਰਕਾਰ ਨੇ ਜਿਹੜੀ ਸਾਡੀ ਮੰਗ ਪੂਰੀ ਕਰ।
ਸਾਨੂੰ ਅੱਜ ਦੇ ਜਿਹੜਾ ਇਹ ਮੀਡੀਆ ਗੱਲ ਅਸੀਂ ਇੱਥੇ ਮੀਟਿੰਗ ਹੋਈ ਹੈ ਸਾਡੀ, ਇਹ ਮੈਸੇਜ ਜ਼ਰੂਰ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਸਾਡੀ ਇਹ 'ਤੇ ਵਿਚਾਰੂਗੇ ਜ਼ਰੂਰ, ਜ਼ਰੂਰ ਕੋਈ ਨਾ ਕੋਈ ਹੱਲ ਕਰੂੰਗੇ।
ਜੀ। ਸੋ ਇਹ ਸੀ ਇਹਨਾਂ ਦਾ ਪੱਖ। ਇਸ ਤੋਂ ਬਾਅਦ ਜੇਕਰ ਤੁਹਾਡਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਸਲਾ ਹੈ, ਤੁਸੀਂ True Talk TV ਤੇ ਸੰਪਰਕ ਕਰ ਸਕਦੇ ਹੋ। ਸੋ ਅਗਲੀ ਵੀਡੀਓ ਦੇ ਲਈ, ਅਗਲੇ ਅਪਡੇਟ ਦੇ ਲਈ ਬਣੇ ਰਹੋ True Talk TV ਦੇ ਨਾਲ। ਮੈਂ ਮਾਹੀ, ਧੰਨਵਾਦ ਜੀ।